ਮੇਰਾ ਨਾਮ ਅਮਨਦੀਪ ਕੌਰ ਆ ਤੇ ਮੇਰੀ ਗੇਮ ਰਗਬੀ ਹੈ। ਇੱਥੇ ਆਏ ਸਾਰੇ ਮਹਿਮਾਨਾਂ ਦਾ ਤੇ ਜੋ 21 ਤਰੀਕ ਨੂੰ ਵੀ ਆਏ ਸੀ, ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੇਰਾ ਬਹੁਤ ਮਾਣ ਸਨਮਾਨ ਕੀਤਾ ਇਹਨਾਂ ਨੇ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ ਮੇਰੇ ਪੇਰੈਂਟਸ ਲਈ ਇਹ ਬਹੁਤ ਪ੍ਰਾਊਡ ਫੀਲ ਹੈ।
ਐਂ ਲੱਗਦਾ ਨਹੀਂ ਵੀ ਪੰਜਾਬ ਸਰਕਾਰ ਵੱਲੋਂ ਇਗਨੋਰ ਕੀਤਾ ਜਾ ਰਿਹਾ? ਜਦੋਂ ਤੁਸੀਂ ਏਅਰਪੋਰਟ ਤੋਂ ਉਤਰੇ ਸੀ ਤਾਂ ਪੰਜਾਬ ਲਈ ਐਡਾ ਵੱਡਾ ਤੁਸੀਂ ਮਾਣ ਲੈ ਕੇ ਆਏ ਹੋ ਤੇ ਸਰਕਾਰ ਵੱਲੋਂ ਵੀ ਕਿਸੇ ਨੁਮਾਇੰਦੇ ਵੱਲੋਂ ਤੁਹਾਨੂੰ ਸਨਮਾਨ ਕਰਨਾ ਚਾਹੀਦਾ ਸੀ।
ਹਾਂਜੀ, ਕੋਈ ਪਹੁੰਚਿਆ ਨਹੀਂ ਹੈਗਾ, ਪਰ ਕਰਨਾ ਚਾਹੀਦਾ ਸੀਗਾ ਉਹਨਾਂ ਨੂੰ ਜ਼ਰੂਰ।
ਕੋਈ ਨਹੀਂ ਪਹੁੰਚਿਆ ਜੀ।
ਹਾਂਜੀ।
ਇਹ ਗੱਲ ਦੀ
ਕੋਈ ਮੰਗ ਕਰਦੇ ਹੋ ਤੁਸੀਂ ਕਿਸੇ ਤਰ੍ਹਾਂ ਦੀ?
ਹਾਂਜੀ, ਇਹ ਮੰਗ ਕਰਦੀ ਹਾਂ ਵੀ ਜੋ ਮੈਨੂੰ ਮਤਲਬ ਬਣਦਾ, ਜੋ ਮੇਰਾ ਮਤਲਬ ਜੋ ਮੈਨੂੰ ਚਾਹੀਦਾ, ਮੈਨੂੰ ਉਹ ਦੇ ਦੇਣ, ਕਿਉਂਕਿ ਇੱਕ ਮਤਲਬ ਜੋਬ ਦੇ ਨਾਲ ਨਾਲ ਨਾ ਜੇ ਆਪਣੀ ਗੇਮ ਵੀ ਸਹੀ ਹੋ ਸਕਦੀ ਹੈ, ਵੀ ਉਹਦੇ ਵਿੱਚੋਂ ਆਪਾਂ ਖਰਚਾ ਨਿਕਲ ਸਕਦਾ, ਕਿਉਂਕਿ ਮੈਂ ਇੱਕ ਮਿਡਲ ਕਲਾਸ ਫੈਮਿਲੀ ਚੋਂ ਹਾਂ ਤੇ ਮਤਲਬ ਇੰਨਾ ਖਰਚਾ ਆਪਾਂ ਨਹੀਂ ਕਰ ਸਕਦੇ। ਜੇ ਇੱਕ ਜੋਬ ਹੋਵੇ ਤਾਂ ਉਹਦੇ ਨਾਲ ਨਾਲ ਮੇਰੀ ਗੇਮ ਹੋਰ ਉੱਪਰ ਜਾ ਸਕਦੀ।
ਮੇਰੇ ਹਲਕੇ ਦਾ ਹੀ ਪਿੰਡ ਹੈ ਇਹ ਧੀਰਪੁਰ। ਸਾਡੇ ਬਾਜੀਗਰ ਬੰਜਾਰਾ ਭਾਈਚਾਰੇ ਦੀ ਸਾਡੀ ਬੇਟੀ ਹੈ ਆਪਣੀ ਅਮਨਦੀਪ। ਅਮਨਦੀਪ, ਹਾਂ। ਇਹ ਤੁਹਾਨੂੰ ਪਤਾ ਵੀ ਵਰਲਡ ਲੈਵਲ ਤੇ ਇਹ ਰਗਬੀ ਟੀਮ ਦੀ ਜਿਹੜੀ ਵੱਡੇ ਵੱਡੇ ਉੱਥੇ ਜਿੱਤ ਕੇ ਆਈ ਹੈ, ਵੱਡੇ ਵੱਡੇ ਮੁਲਕਾਂ ਨੂੰ ਹਰਾਇਆ ਤੇ ਗੋਲਡ ਮੈਡਲ ਲੈ ਕੇ ਆਈ ਹੈ। ਤੇ ਅਸੀਂ ਅੱਜ ਇਹਦਾ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਇਹਦਾ ਸਨਮਾਨ ਕਰਿਆ ਕੁੜੀ ਦਾ। ਸਾਡੀ ਬੇਟੀ ਹੈ, ਸਾਨੂੰ ਬਹੁਤ ਜ਼ਿਆਦਾ ਮਾਣ ਹੋਇਆ ਹੈ, ਕਿਉਂਕਿ ਆਪਣੇ ਸਾਡੇ ਬਹੁਤ ਹੀ ਸਤਿਕਾਰਯੋਗ ਇਹ ਸਮਾਜ ਜਿਹੜਾ ਹੈ ਇਹਨਾਂ ਦਾ, ਉਹ ਬਹੁਤ ਇਹਨਾਂ ਨੇ ਸਾਨੂੰ ਮਾਣ ਦਿੱਤਾ ਹੈ। ਲੱਖੀ ਸ਼ਾਹ ਬੰਜਾਰਾ ਜੀ ਦੀ ਕੁਰਬਾਨੀ ਨੂੰ ਆਪਣਾ ਸਾਰਾ ਦੇਸ਼ ਆਪਾਂ ਜਾਣਦੇ ਹਾਂ। ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਧੜ ਨੂੰ ਲੈ ਕੇ ਉੱਥੋਂ ਸੀਸਗੰਜ ਗੁਰਦੁਆਰਾ ਸਾਹਿਬ ਦੇ ਬਾਹਰ ਉੱਥੋਂ ਲੈ ਕੇ ਆਪਣੀ ਗੱਡੀ 'ਚ ਆ ਕੇ ਉਹਨਾਂ ਨੇ ਉਹਨਾਂ ਦਾ ਸੰਸਕਾਰ ਕਰਿਆ। ਤੇ ਇਹ ਸਾਰਾ ਉਹ ਪਰਿਵਾਰ ਹੈ ਬੰਜਾਰਾ ਪਰਿਵਾਰ, ਬਾਜੀਗਰ ਬੰਜਾਰਾ ਪਰਿਵਾਰ, ਉਹਨਾਂ ਦੀ ਬੇਟੀ ਹੈ। ਇਹਨੇ ਸਾਡਾ ਦਲਿਤ ਸਮਾਜ ਦਾ ਔਰ ਬੰਜਾਰਾ ਭਾਈਚਾਰੇ ਦਾ, ਬਾਜੀਗਰ ਬਰਾਦਰੀ ਦਾ ਸਿਰ ਉੱਚਾ ਕਰਿਆ ਹੈ। ਵਰਲਡ ਲੈਵਲ ਤੇ ਮੈਚ ਜਿੱਤ ਕੇ ਆਈ ਹੈ ਇਹ। ਅਸੀਂ ਅੱਜ ਇਹਦਾ ਬਾਬਾ ਬੰਦਾ ਸਿੰਘ ਬਹਾਦਰ ਅਵਾਰਡ ਦੇ ਨਾਲ ਸ੍ਰੀ ਸਾਹਿਬ ਦੇ ਕੇ ਇਹਨਾਂ ਦਾ ਸਨਮਾਨ ਕਰਿਆ ਹੈ। ਔਰ ਸਾਡਾ ਸਾਰੇ ਸਮਾਜ ਦਾ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਦੀ ਏਕਣ ਅਸੀਂ ਹੌਸਲਾ ਅਫਜ਼ਾਈ ਕਰੀਏ ਤਾਂ ਕਿ ਬੱਚੇ ਵੱਧ ਤੋਂ ਵੱਧ ਖੇਡਾਂ ਖੇਡਣ।
ਦੂਸਰਾ ਮੈਂ ਕਹਾਂਗਾ ਮੌਜੂਦਾ ਪੰਜਾਬ ਸਰਕਾਰ ਨੂੰ ਵੀ ਇਹ ਗੁੱਡੀ ਦੇ ਨਾਂ ਤੇ ਇਸ ਪਿੰਡ ਦੇ ਵਿੱਚ, ਜਦਕਿ ਪੰਚਾਇਤੀ ਜ਼ਮੀਨ ਹੈ, ਇੰਟਰਨੈਸ਼ਨਲ ਲੈਵਲ ਦਾ ਇੱਕ ਵੱਡਾ ਸਟੇਡੀਅਮ ਬਣਾਇਆ ਜਾਵੇ ਤਾਂ ਕਿ ਦੁਨੀਆ 'ਚ ਮੈਸੇਜ ਜਾਵੇ, ਖਾਸ ਤੌਰ ਤੇ ਪੰਜਾਬ 'ਚ ਔਰ ਸਾਡੇ ਦੇਸ਼ 'ਚ ਇੱਕ ਸੁਨੇਹਾ ਜਾਵੇ ਵੀ ਖੇਡਾਂ ਨੂੰ ਇਹ ਸਰਕਾਰ, ਪੰਜਾਬ ਦੀ ਸਰਕਾਰ ਪ੍ਰਫੁੱਲਤ ਕਰ ਰਹੀ ਹੈ ਔਰ ਇਸ ਕੁੜੀ ਨੇ ਸਾਡਾ ਦੁਨੀਆ 'ਚ ਨਾਂ ਉੱਚਾ ਕਰਿਆ, ਅਮਨਦੀਪ ਨੇ, ਸਾਡੀ ਬੇਟੀ ਨੇ।
ਖੁਸ਼ੀ ਦਾ ਮਾਹੌਲ ਹੈ, ਜਿਹੜੀ ਕਿ ਸਾਡੀ ਬੇਟੀ ਅਮਨਦੀਪ ਕੌਰ ਰਗਬੀ ਟੀਮ ਦੇ ਵਿੱਚ INDIA ਵੱਲੋਂ ਸਿਲੈਕਟ ਹੋਈ ਆ, ਜਿਹੜੇ ਕਿ ਕਈ ਵੱਖ-ਵੱਖ ਦੇਸ਼ਾਂ ਦੇ ਵਿੱਚ ਖੇਡ ਕੇ, ਪਹਿਲਾਂ ਥਾਈਲੈਂਡ, ਫਿਰ ਚਾਈਨਾ, ਫਿਰ ਸ੍ਰੀਲੰਕਾ ਖੇਡ ਕੇ ਦੀਵਾਲੀ ਵਾਲੇ ਦਿਨ 21 ਤਰੀਕ ਨੂੰ ਘਰ ਵਾਪਸ ਪਰਤੀ ਆ। ਅੱਜ ਸਾਡੇ ਤਿੰਨ ਵਾਰ ਰਹਿ ਚੁੱਕੇ ਮੰਤਰੀ ਡਾਕਟਰ ਹਰਬੰਸ ਲਾਲ ਜੀ ਭਾਰਤੀ ਜਨਤਾ ਪਾਰਟੀ ਵੱਲੋਂ ਆਏ ਨੇ। ਇਹਨਾਂ ਨੇ ਆ ਕੇ ਨਾ ਸਾਡੀ ਬੇਟੀ ਦਾ ਸਨਮਾਨ ਕੀਤਾ। ਇਹਨਾਂ ਦੇ ਬਹੁਤ ਧੰਨਵਾਦ। ਤਾਂ ਬਾਕੀ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਸਾਡੀ ਬੇਟੀ ਦੀ ਜੋ ਯੋਗਤਾ ਬਣਦੀ ਆ, ਉਸ ਦੇ ਮੁਤਾਬਕ ਇਸ ਦਾ ਜਿਹੜਾ ਸਥਾਨ ਆ, ਉਹ ਇਸ ਨੂੰ ਦਿੱਤਾ ਜਾਵੇ, ਤੋ ਮਾਨ ਸਨਮਾਨ ਜਿਹੜਾ ਬਣਦਾ।
ਬੇਟੀ ਅਮਨਦੀਪ ਕੌਰ ਦਾ ਵੀ ਬਹੁਤ ਧੰਨਵਾਦ ਆ, ਜਿਹੜੀ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਲਈ ਬਹੁਤ ਇੱਕ ਮਾਣ ਵਾਲੀ ਗੱਲ ਆ ਜੀ, ਕਿਉਂਕਿ ਜਦੋਂ ਬੱਚਾ ਸਿਲੈਕਟ ਹੁੰਦਾ ਹੈ, ਇਹ ਸਾਰੇ ਏਰੀਆ ਦਾ ਨਾਮ ਉੱਚਾ ਹੁੰਦਾ। ਮੈਂ ਵੀ ਇਹੀ ਕਾਮਨਾ ਕਰਦਾ ਕਿ ਜਿੰਨੇ ਵੀ ਬੱਚੇ ਹੈਗੇ ਸਾਰੇ ਇਸ ਲਾਈਨ 'ਚ ਪੈਣ ਤਾਂ ਜੋ ਨਸ਼ਿਆਂ ਤੋਂ ਬਚੇ ਰਹਿਣ ਅਤੇ ਖੇਡਾਂ ਨੂੰ ਪ੍ਰਫੁੱਲਤ ਕਰਨ।